ਚੋਂ ਕੋਈ ਆਵਾਜ਼ ਨਹੀਂ ਆਉਂਦੀ, ਕਿਲੇ ਚੋਂ ਸਾਰੇ ਨਿਕਲ ਚੁੱਕੇ ਆ। ਫਿਰ ਉਹਨਾਂ ਬੇਈਮਾਨਾਂ ਨੇ ਸਾਧ ਸੰਗਤ ਜੀ ਮਹਾਰਾਜ ਦੇ ਪਿੱਛੇ ਹਮਲਾ ਕੀਤਾ। ਸਿੰਘਾਂ ਨੇ ਆਖਿਆ, ਮਹਾਰਾਜ ਸੱਚੇ ਪਾਤਸ਼ਾਹ, ਫੌਜ ਤਾਂ ਚੜ੍ਹ ਕੇ ਆ ਗਈ। ਗੁਰੂ ਸਾਹਿਬ ਨੇ ਆਖਿਆ, ਅਸੀਂ ਤੁਹਾਨੂੰ ਆਖਿਆ ਸੀ ਭਾਈ ਇਹਨਾਂ ਦੀਆਂ ਕਸਮਾਂ ਤੇ ਯਕੀਨ ਨਾ ਕਰੋ, ਖੈਰ ਹੁਣ ਪਸ਼ਚਾਤਾਪ ਕਰਨ ਦਾ ਕੋਈ ਫਾਇਦਾ ਨਹੀਂ, ਹੁਣ ਤਿਆਰੀ ਕਰੋ, ਤਲਵਾਰਾਂ ਸੁੱਟੋ ਤੇ ਮੁਕਾਬਲਾ ਕਰੋ। ਉਹਨੇ ਜਦੋਂ ਸਰਸਾ ਦੇ ਕਿਨਾਰੇ ਤੇ ਮਹਾਰਾਜ ਜੀ ਆ ਚੁੱਕੇ ਸਨ। ਉਹ ਸਰਸਾ ਦਰਿਆ ਜਿਹੜਾ ਬਾਰਾਂ ਮਹੀਨੇ ਲਗਾਤਾਰ ਵਗਣ ਵਾਲਾ ਨਹੀਂ ਸੀ, ਸਿਰਫ ਬਰਸਾਤਾਂ ਦੇ ਦਿਨਾਂ 'ਚ ਵਗਦਾ ਸੀ ਤੇ ਬੇਮੌਸਮੀ ਬਰਸਾਤ ਇਸ ਪੋਹ ਦੇ ਮਹੀਨੇ 'ਚ ਹੋ ਕੇ ਉਹ ਵੀ ਠਾਠਾਂ ਮਾਰਦਾ ਚੜ੍ਹਿਆ ਹੋਇਆ ਸੀ। ਕਾਲੀ ਰਾਤ ਸੀ ਠੰਡ ਦੀ, ਉੱਪਰੋਂ ਮੀਂਹ ਪੈਂਦਾ ਤੇ ਬਿਜਲੀ ਵੀ ਚਮਕਦੀ ਪਈ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਸਰਸਾ ਦੇ ਕਿਨਾਰੇ ਤੇ ਪਹੁੰਚ ਗਏ। ਅੰਮ੍ਰਿਤ ਵੇਲਾ ਹੋਇਆ। ਮਹਾਰਾਜ ਨੇ ਆਖਿਆ, ਭਾਈ ਤੁਸੀਂ ਕੁਝ ਜਾ ਕੇ ਇਹਨਾਂ ਨੂੰ ਰੋਕੋ ਤੇ ਅੰਮ੍ਰਿਤ ਵੇਲਾ ਹੋਇਆ ਅਸੀਂ ਆਸਾ ਦੀ ਵਾਰ ਦਾ ਕੀਰਤਨ ਕਰੀਏ। ਉਹ ਨਿਜਮ ਮਹਾਰਾਜ ਜੀ ਨੇ ਸਰਸਾ ਦਰਿਆ ਦੇ ਕਿਨਾਰੇ ਤੇ ਲੰਘਾਇਆ, ਪੂਰਾ ਨਿਭਾਇਆ। ਭਾਈ ਉਦੈ ਸਿੰਘ ਜੀ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਜਾ ਕੇ ਕੁਝ ਸਿੰਘਾਂ ਨਾਲ ਉਹਨਾਂ ਦਾ ਰਸਤਾ ਰੋਕਿਆ। ਇਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਜਦੋਂ ਕੀਰਤਨ ਦਾ ਭੋਗ ਪਿਆ ਤੇ ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ ਆਪਾਂ ਨੂੰ ਹੁਣ ਦਰਿਆ ਪਾਰ ਕਰਨਾ ਚਾਹੀਦਾ, ਕਿਉਂਕਿ ਫੌਜ ਨੂੰ ਰੋਕੀ ਖੜੇ ਨੇ ਸਿੰਘ, ਪਰ ਬਹੁਤੀ ਦੇਰ ਸ਼ਾਇਦ ਨਾ ਰੋਕ ਸਕਣ। ਮਹਾਰਾਜ ਨੇ ਆਖਿਆ, ਚਲੋ ਠੀਕ ਹੈ। ਤਿਆਰੀ ਕਰਾਈ ਸਾਰੇ ਦਲ ਦੀ ਵੀ ਹੁਣ ਆਪਾਂ ਦਰਿਆ ਪਾਰ ਕਰਨਾ। ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ ਸਾਹਿਬਜ਼ਾਦਾ ਅਜੀਤ ਸਿੰਘ ਜੀ ਜੰਗ 'ਚ ਨੇ ਤੇ ਜੇ ਹੁਕਮ ਹੋਵੇ ਤੇ ਉਹਨਾਂ ਨੂੰ ਵਾਪਸ ਬੁਲਾ ਲਈਏ। ਮਹਾਰਾਜ ਨੇ ਆਖਿਆ, ਕੋਈ ਨਹੀਂ, ਜੰਗ ਕਰਨ ਦਿਓ। ਮਹਾਰਾਜ ਨੇ ਭਾਈ ਦਇਆ ਸਿੰਘ ਨੇ ਆਖਿਆ, ਨਹੀਂ ਮਹਾਰਾਜ, ਉਹਨਾਂ ਨੂੰ ਤੁਸੀਂ ਲੈ ਕੇ ਨਿਕਲੋ, ਸਾਡੀ ਬੇਨਤੀ ਹੈ। ਜਾ ਕੇ ਮਹਾਰਾਜ ਦੀ ਆਗਿਆ ਪਾ ਕੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਆਖਿਆ ਵੀ ਤੁਹਾਨੂੰ ਪਿਤਾ ਸਤਿਗੁਰੂ ਜੀ ਨੇ ਚੇਤੇ ਕੀਤਾ। ਸਾਹਿਬਜ਼ਾਦਾ ਅਜੀਤ ਸਿੰਘ ਨੇ ਆਖਿਆ ਵੀ ਨਹੀਂ, ਅਸੀਂ ਨਹੀਂ ਜਾਣਾ, ਅਸੀਂ ਲੜਦੇ ਪਏ, ਤੁਸੀਂ ਉਹਨਾਂ ਨੂੰ ਆਖੋ ਦਰਿਆ ਪਾਰ ਕਰਨਾ। ਆਖਿਆ ਮਹਾਰਾਜ ਦਾ ਹੁਕਮ ਹੈ। ਉਹ ਕਹਿੰਦੇ ਤੁਸੀਂ ਆਓ ਤੇ ਫਿਰ ਦਰਿਆ ਪਾਰ ਕਰਨਾ। ਮਹਾਰਾਜ ਦਾ ਹੁਕਮ ਮੰਨ ਕੇ ਬਾਬਾ ਅਜੀਤ ਸਿੰਘ ਜੀ ਲੜਦੇ ਲੜਦੇ ਪਿੱਛੇ ਆਏ ਤੇ ਭਾਈ ਉਦੇ ਸਿੰਘ ਜੀ ਨੇ ਸਾਧ ਸੰਗਤ ਜੀ ਉੱਥੇ ਸਾਰੀ ਫੌਜ ਨੂੰ ਰੋਕ ਕੇ ਰੱਖਿਆ। ਜਿੰਨੀ ਦੇਰ ਮਹਾਰਾਜ ਜੀ ਸਮੇਤ ਆਪਣੇ ਦਲ ਦੇ ਦਰਿਆ ਨਹੀਂ ਪਾਰ ਕਰ ਗਏ, ਉਹ ਭਾਈ ਉਦੇ ਸਿੰਘ ਜੀ ਨੇ ਕੇਸਰੀ ਚੰਦ ਦਾ ਸਾਧ ਸੰਗਤ ਜੀ ਹਾਥੀ ਤੇ ਬੈਠੇ ਹੋਏ ਦਾ ਸੀਸ ਲਿਆ ਲਾਹ ਕੇ ਲਿਆ ਕੇ ਮਹਾਰਾਜ ਜੀ ਦੇ ਚਰਨਾਂ 'ਤੇ ਰੱਖਿਆ ਸੀ। ਉਹ ਸੂਰਮਾ ਭਾਈ ਉਦੇ ਸਿੰਘ ਉੱਥੇ ਸ਼ਹੀਦੀ ਪ੍ਰਾਪਤ ਕਰ ਗਿਆ ਆਪਣੇ ਬਹੁਤ ਸਾਰੇ ਸਿੰਘਾਂ ਸਮੇਤ। ਪਰ ਓਨੇ ਚਿਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਰਸਾ ਦਰਿਆ ਪਾਰ ਕਰ ਲਿਆ। ਦਰਿਆ ਚੜ੍ਹਿਆ ਹੋਇਆ ਸੀ, ਇਸ ਕਰਕੇ ਉੱਥੇ ਪਰਿਵਾਰ ਵਿਛੜ ਗਿਆ। ਜਿੱਥੇ ਹੁਣ ਆਪਾਂ ਦਰਸ਼ਨ ਕਰਨ ਜਾਈਏ ਤੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ, ਉਹਨਾਂ ਦੇ ਨਾਲ ਉਹਨਾਂ ਦੇ ਪੰਜੇ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਤੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਕੁਝ ਹੋਰ ਗਿਣਤੀ ਦੇ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇੱਕ ਪਾਸੇ ਜਾ ਕੇ ਕਿਨਾਰੇ ਤੇ ਲੱਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੋਨੋਂ ਮਹਿਲ ਸਾਡੇ ਮਾਤਾ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਤੇ ਭਾਈ ਜਵਾਹਰ ਸਿੰਘ ਜੀ ਦਿੱਲੀ ਵਾਲੇ, ਇਹ ਇੱਕ ਪਾਸੇ ਜਾ ਕੇ ਦੂਰ ਕਿਨਾਰੇ ਤੇ ਲੱਗੇ। ਇੱਕ ਪਾਸੇ ਮਹਾਰਾਜ ਜੀ ਦੇ ਸਤਿਕਾਰਯੋਗ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਜੀ, ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਇਹ ਕਿਤੇ ਦੂਰ ਜਾ ਕੇ ਕਿਨਾਰੇ ਤੇ ਲੱਗੇ। ਪਰਿਵਾਰ ਅੱਗੇ ਪਿੱਛੇ ਹੋ ਗਿਆ। ਬਹੁਤ ਸਾਰਾ ਖਜ਼ਾਨਾ ਸੱਚੇ ਪਾਤਸ਼ਾਹ ਜੀ ਦਾ ਸਰਸਾ ਵਿੱਚ ਰੁੜ ਗਿਆ। ਉਹ ਵਿਦਿਆ ਸਾਗਰ ਗ੍ਰੰਥ ਜਿਹੜਾ ਮਹਾਰਾਜ ਜੀ ਨੇ ਤਿਆਰ ਕਰਵਾਇਆ ਸੀ, ਉਹ ਵੀ ਸਰਸਾ ਦੀ ਭੇਟ ਹੋ ਗਿਆ। ਹੋਰ ਬਹੁਤ ਸਾਰੇ ਸਿੰਘ ਸਰਸਾ ਦੇ ਵਿੱਚ ਰੁੜ ਗਏ ਨੇ।
ਪਰ ਮਹਾਰਾਜ ਜੀ ਨੇ ਸਾਧ ਸੰਗਤ ਜੀ ਦਰਿਆ ਪਾਰ ਕੀਤਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਰਸਾ ਦਰਿਆ ਪਾਰ ਕਰਕੇ ਤੇ ਰੋਪੜ ਪਹੁੰਚੇ। ਕੁਝ ਸਮਾਂ ਮਹਾਰਾਜ ਜੀ ਨੇ ਨਿਹੰਗ ਖਾਂ ਦੇ ਘਰੇ ਬਤੀਤ ਕੀਤਾ। ਉਥੋਂ ਪਤਾ ਲੱਗਾ ਫੌਜ ਪਿੱਛੇ ਚੜ੍ਹਦੀ ਆਉਂਦੀ ਹੈ ਤੇ ਮਹਾਰਾਜ ਜੀ ਨੇ ਰੋਪੜ ਤਿਆਗ ਦਿੱਤਾ ਤੇ ਚਮਕੌਰ ਸਾਹਿਬ ਦੇ ਮੈਦਾਨ ਵੱਲ ਨੂੰ ਚੱਲ ਪਏ। ਸੂਰਜ ਛਿਪਣ ਵਿੱਚ ਅਜੇ ਕੁਝ ਕੁ ਸਮਾਂ ਰਹਿੰਦਾ ਸੀ ਜਦੋਂ ਕਲਗੀਧਰ ਪਾਤਸ਼ਾਹ ਜੀ ਉਹਨਾਂ ਚਾਲੀ ਸਿੰਘਾਂ ਦੇ ਸਮੇਤ ਬੂਰ ਮਾਜਰੇ ਪਿੰਡ ਵਿੱਚ ਪਹੁੰਚੇ। ਉੱਥੇ ਇੱਕ ਬਾਗ ਦੇ ਵਿੱਚ ਪਿੰਡ ਦੇ ਬਾਹਰ-ਬਾਹਰ ਥੋੜ੍ਹੀ ਦੇਰ ਲਈ ਉਤਾਰਾ ਕੀਤਾ। ਉੱਥੇ ਇੱਕ ਖੂਹ ਵਿੱਚੋਂ ਸਿੰਘਾਂ ਨੇ ਪਾਣੀ ਕੱਢ ਕੇ ਸੱਚੇ ਪਾਤਸ਼ਾਹ ਜੀ ਦੇ ਭੇਟ ਕੀਤਾ। ਥੋੜ੍ਹਾ ਮਹਾਰਾਜ ਜੀ ਨੇ ਆਪਣੇ ਚਿਹਰੇ ਤੇ ਮਾਰਿਆ, ਕੁਝ ਛਕਿਆ ਜਲ। ਉੱਥੇ ਖਬਰ ਮਿਲੀ ਦਸਵੇਂ ਪਾਤਸ਼ਾਹ ਜੀ ਨੂੰ ਵੀ ਮਹਾਰਾਜ ਬਹੁਤ ਵੱਡੀ ਗਿਣਤੀ ਵਿੱਚ ਫੌਜ ਆਪ ਜੀ ਦੀ ਸੂਹ ਲੱਭਦੀ ਲੱਭਦੀ ਪਿੱਛੇ ਆ ਰਹੀ ਹੈ, ਆਪ ਜੀ ਨੂੰ ਇੱਥੋਂ ਕੁਝ ਨਾ ਕੁਝ ਅੱਗੇ ਕਿਨਾਰਾ ਟਿਕਾਣਾ ਕਰ ਜਾਣਾ ਚਾਹੀਦਾ ਹੈ। ਜਦੋਂ ਇਹ ਖਬਰ ਮਿਲੀ ਤੇ ਭਾਈ ਦਇਆ ਸਿੰਘ ਜੀ ਨੇ ਸਾਧ ਸੰਗਤ ਜੀ ਫਿਰ ਬੇਨਤੀ ਕੀਤੀ ਮਹਾਰਾਜ ਨੂੰ, ਆਖਿਆ ਮਹਾਰਾਜ ਕੀ ਹੁਕਮ ਹੈ ਜੀ, ਅਜੇ ਸੂਰਜ ਛਿਪਣ ਵਿੱਚ ਕਾਫੀ ਸਮਾਂ ਰਹਿੰਦਾ, ਆਪਾਂ ਬਹੁਤ ਅੱਗੇ ਨਿਕਲ ਜਾਵਾਂਗੇ ਜੇ ਹੁਣੇ ਆਪਾਂ ਚਾਲੇ ਪਾਈਏ ਤੇ ਫੌਜ ਦੇ ਇੱਥੇ ਆਉਣ ਤੱਕ ਤਾਂ ਆਪਾਂ ਕਾਫੀ ਅੱਗੇ ਚਲੇ ਜਾਣਾ। ਤੇ ਮਹਾਰਾਜ ਸਾਹਿਬ ਜੀ ਨੇ ਸਾਧ ਸੰਗਤ ਜੀ ਆਖਿਆ ਨਹੀਂ ਦਇਆ ਸਿੰਘਾ, ਇੱਥੋਂ ਅੱਗੇ ਆਪਾਂ ਹੁਣ ਕਿਤੇ ਨਹੀਂ ਜਾਣਾ, ਹੁਣ ਫੌਜ ਨੂੰ ਆਉਣ ਦਿਓ, ਆਪਾਂ ਉਹਨਾਂ ਦੀ ਉਡੀਕ ਕਰਾਂਗੇ। ਤੁਸੀਂ ਪਤਾ ਕਰੋ ਕਿ ਉਹ ਜਿਹੜੀ ਹਵੇਲੀ ਹੈ ਉਹ ਉੱਚੀ ਜਿਹੜੀ ਕੱਚੀ ਗਲੀ ਦਿਖਦੀ ਉਹ ਕਿਹਦੀ ਹੈ? ਆਖਿਆ ਮਹਾਰਾਜ ਅੱਗੇ ਨਹੀਂ ਜਾਣਾ ਜੀ, ਚਾਹੁੰਦੇ ਇਹ ਸੀ, ਸਾਰਿਆਂ ਦੀ ਬੇਨਤੀ ਸੀ ਵੀ ਆਪਾਂ ਅੱਗੇ ਨਿਕਲ ਜਾਂਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਭਈ ਜਿਸ ਖਿੱਤੇ ਮੈਂ ਹਮ ਕਹਤੇ ਥੇ ਆਣਾ ਜੇ ਵਹੀ ਹੈ।